ਅੰਮ੍ਰਿਤਸਰ 'ਚ ਆਪ ਆਗੂਆਂ ਨੇ ਕੀਤੀ ਪ੍ਰੈਸ ਕਾਨਫਰੰਸ, ਬੀਜੇਪੀ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ, ਬੀਜੇਪੀ ਉੱਪਰ ਲਾਏ ਗੰਭੀਰ ਆਰੋਪ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਆਪ ਆਗੂਆਂ ਨੇ ਜੰਮ ਕੇ ਬੀਜੇਪੀ ਉੱਤੇ ਭੜਾਸ ਕੱਢੀ ਹੈ। ਜੀ ਹਾਂ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਭੜਕੇ ਆਪ ਆਗੂਆਂ ਵੱਲੋਂ ਸੰਘਰਸ਼ ਤਿੱਖਾ ਕਰਦਿਆਂ ਅੱਜ ਅੰਮ੍ਰਿਤਸਰ ਦੇ ਆਪ ਆਗੂ ਐਡਵੋਕੇਟ ਪਰਮਿੰਦਰ ਸਿੰਘ ਸੇਠੀ ਅਤੇ ਪ੍ਰੋਫੈਸਰ ਐਚ ਐਸ ਵਾਲੀਆ ਨੇ ਬੀਜੇਪੀ ਉੱਪਰ ਦੋਸ਼ ਲਗਾਉਂਦਿਆਂ ਦੱਸਿਆ ਕਿ ਬੀਜੇਪੀ ਖੁਦ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ, ਪਰ ਫਿਰ ਵੀ ਸਾਰੀ ਰਾਜਨੀਤਿਕ ਪਾਰਟੀਆਂ ਕਿਉਂ ਚੁੱਪ ਨੇ ਅਤੇ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਸੰਘਰਸ਼ ਕਰਨ ਦੀ ਇਹ ਗੱਲ ਆਖੀ ਗਈ ਹੈ। ਇਸ ਮੌਕੇ ਆਪ ਆਗੂ ਐਡਵੋਕੇਟ ਪਰਮਿੰਦਰ ਸਿੰਘ ਸੇਠੀ ਅਤੇ ਪ੍ਰੋਫੈਸਰ ਐਚ ਐਸ ਵਾਲੀਆ ਨੇ ਦੱਸਿਆ ਕਿ ਬੀਜੇਪੀ ਦੀ ਭ੍ਰਿਸ਼ਟ ਸਰਕਾਰ ਦੀ ਤਾਨਾਸ਼ਾਹੀ ਖਿਲਾਫ ਖੜੇ ਹੋ ਕੇ ਸੱਚਾਈ ਨੂੰ ਚੁਣਨ ਦੀ ਲੋੜ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਵਾਲੀ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਹ ਕੀ ਮੋਟਿਵ ਸੀ ਅੱਜ ਦਾ?
ਅੱਜ ਦਾ ਮੋਟਿਵ ਇਹੋ ਹੀ ਹੈ ਜਿਹੜਾ ਕਿ ਮੈਂ ਦੱਸ ਰਿਹਾ ਸੀ ਕਿ ਬੀਜੇਪੀ ਜਿਹੜੀ ਕਿ ਸੈਂਟਰਲ ਗਵਰਨਮੈਂਟ ਜਿਹੜੀ ਚਲਾ ਰਹੀ ਹੈ ਇਸ ਵੇਲੇ ਮੇਨਲੀ ਐਨਡੀਏ ਗਰੁੱਪ ਦੇ ਮੇਨ ਜਿਹੜਾ ਕੰਸਟੀਚੁਐਂਟ, ਉਹ ਇੰਨੇ ਕੁ ਤਸ਼ੱਦਦ ਕਰ ਰਹੀ ਹੈ ਆਪੋਜੀਸ਼ਨ 'ਚ ਕਿ ਉਹ ਕਹਿੰਦੇ ਵੀ ਆਪੋਜੀਸ਼ਨ ਬਿਲਕੁਲ ਕਿਲ ਕਰਤੀ ਜਾਏ ਔਰ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਹੈ ਇੰਡੀਆ 'ਚ ਆਏ ਮੋਦੀ ਪ੍ਰਾਈਮ ਮਿਨਿਸਟਰ ਦੀ ਡਿਕਟੇਟਰਸ਼ਿਪ। ਜੇ ਕੋਈ ਸਲਾਹ, ਮੇਰਾ ਤਾਂ ਖਿਆਲ ਹੈ ਇੰਟਰਨਲ ਡੈਮੋਕ੍ਰੇਸੀ ਵੀ ਉਹਨਾਂ ਦੀ ਕੋਈ ਨਹੀਂ। ਦੇਸ਼ 'ਚ ਵੀ ਜਿਹੜਾ ਹੈ, ਦੂਸਰਿਆਂ ਨੂੰ ਕੀ ਪੁੱਛਣਾ, ਆਪਣੇ ਪਾਰਟੀ ਨੂੰ ਨਹੀਂ ਪੁੱਛਦੇ। ਔਰ ਉਹਦੇ ਵਿਰੁੱਧ ਉਹਨੂੰ ਕੰਡੈਮ ਕਰਨ ਲਈ ਔਰ ਜਿਹੜਾ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਹੈ, ਉਹ ਬਿਲਕੁਲ ਗੈਰ ਸੰਵਿਧਾਨਿਕ ਹੈ, ਅਪ੍ਰਜਾਤੰਤਰਿਕ, ਅਨਡੈਮੋਕ੍ਰੈਟਿਕ ਹੈ ਔਰ ਇਹ ਸਿਰਫ ਬਦਲੇਖੋਰੀ ਦੀ ਭਾਵਨਾ ਨਾਲ ਹੈ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਸੁਪਰੀਮ ਕੋਰਟ ਮੋਨੀਟਰਡ ਜਿਹੜੀ ਵੀ ਕਮੇਟੀ ਹੈ, ਸੁਪਰੀਮ ਕੋਰਟ ਦੀ ਛਤਰ ਛਾਇਆ 'ਚ ਬਣੇ ਔਰ ਇਹ ਸਾਰਾ ਜੋ ਕੋਈ ਡਾਟਾ ਆਇਆ, ਉਹਦੇ 'ਚ ਦੇਸ਼ ਨੂੰ ਕਿੰਨਾ ਨੁਕਸਾਨ ਹੋਇਆ, ਪਬਲਿਕ ਨੂੰ ਕਿੰਨਾ ਨੁਕਸਾਨ ਹੋਇਆ, ਕਿਉਂਕਿ ਇਹ ਜਿਹੜੇ ਬੌਂਡ ਜਿਹੜੇ ਆ ਲੈ ਕੇ ਉਹਨਾਂ ਬੰਦਿਆਂ ਦੇ ਕਿੰਨੇ ਕੁ ਕੰਮ, ਕਿੰਨੇ ਕੁ ਠੇਕੇ ਦਿੱਤੇ ਗਏ, ਉਹ ਕਿੰਨੇ ਕੁ ਜਿਹੜੇ ਆ ਉਹ ਆਪੋਜੀਸ਼ਨ ਵਿਰੁੱਧ ਝੂਠੇ ਤੱਤ ਇਕੱਠੇ ਕੀਤੇ, ਇਹ ਸਾਰੀ ਜਾਂਚ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਔਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਸ ਸਰਕਾਰ ਨੂੰ ਸਮਝਣ ਔਰ ਸਮਝ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਜਿਹੜਾ ਯੂਜ਼ ਕਰਨ।
ਵਾਲੀ ਸਾਹਿਬ, ਕੀ ਕਾਰਨ ਕੀ ਸਮਝਦੇ ਹੋ ਕੇਜਰੀਵਾਲ ਨੂੰ ਅੰਦਰ ਦੇਣ ਦਾ ਸਭ ਤੋਂ ਵੱਡਾ ਕਾਰਨ ਕੀ ਸਮਝਦੇ ਹੋ?
ਕੀ ਸਮਝਦੇ ਹੋ ਪ੍ਰਧਾਨ ਮੰਤਰੀ ਨੀਤੀ ਕੀ ਲੱਗਦੀ ਹੈ?
ਇਹ ਪਹਿਲ ਪਹਿਲਾ ਕ੍ਰਾਈਮ ਹੈ ਕਿ ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ। ਇਹ ਪਹਿਲਾ ਪਹਿਲਾ ਕ੍ਰਾਈਮ ਹੈ ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ। ਵਿਦਆਊਟ ਰਿਕਵਰੀ ਅਸੀਂ ਪਾਰਟੀ ਦੇ ਇੰਨੇ ਲੀਡਰ ਤੁਸੀਂ ਅੰਦਰ ਦੇ ਦਿੱਤੇ ਹੈ। ਅਗਰ ਕਨਾਈਵਡ ਇੱਕ ਆਦਮੀ ਸੀ, ਦੋ ਸੀ, ਤੁਸੀਂ ਪੰਜ ਲੀਡਰ ਅੰਦਰ ਦੇ ਦੇ, ਸਾਰੀ ਆਮ ਆਦਮੀ ਪਾਰਟੀ ਨੂੰ ਅੰਦਰ ਥੋੜਾ ਦੇ ਦਿਓ।
ਕੀ ਲੱਗਦਾ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਆ?
ਤੇ ਇਹਦੇ ਵਿੱਚ ਕੋਈ ਸੋਚਣ ਦੀ ਗੁੰਜਾਇਸ਼ ਹੈਗੀ ਹੈ?
ਲੇਕਿਨ ਬੀਜੇਪੀ ਕਹਿੰਦੀ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਅ, ਕਿਸੇ ਨੂੰ ਅੰਦਰ ਕਰਦੇ ਹੋ, ਵਿਜੀਲੈਂਸ ਦੇ ਕਿਸੇ ਨੂੰ ਅੰਦਰ ਕਰਦੇ ਹੋ, ਤੁਸੀਂ ਕਹਿੰਦੇ ਕਿ ਉਹ ਉਹ ਫ੍ਰੀ ਹੈਂਡ ਨੇ, ਕਹਿੰਦੇ ਈਡੀ ਵੀ ਫ੍ਰੀ ਹੈਂਡ ਹੈ ਕਿਉਂਕਿ ਇਹ ਚੋਣ ਜਾਬਤਾ ਲੱਗਾ ਹੋਇਆ।
ਨਹੀਂ, ਇਨਕੁਆਇਰੀਜ਼ ਕੰਪਲੀਟ ਕਰਕੇ ਕਰਨਾ ਜੋ ਕਰਨਾ। ਅਗਰ ਇੱਥੇ ਇੱਥੇ ਪੰਜਾਬ 'ਚ ਹੋਏ ਨੇ ਤੇ ਇਹ ਇਨਕੁਆਇਰੀਜ਼ ਹੋਈਆਂ ਨੇ ਪਹਿਲੇ, ਉਹਨਾਂ ਦੇ ਜੋ ਸਕੈਮ ਸੀ ਖੁੱਲ੍ਹੇ ਸੀ, ਪਬਲਿਸਾਈਜ਼ ਕੀਤੇ ਗਏ, ਇਸ ਤਰ੍ਹਾਂ ਤੇ ਨਹੀਂ ਚੁੱਕ ਕੇ ਅੰਦਰ ਕਰਤਾ ਕਿਸੇ ਨੂੰ।
ਲੇਕਿਨ ਲੇਕਿਨ ਜਿੱਦਾਂ ਹੀ ਸਮਨਿੰਗ ਹੁੰਦੀ ਕਿਸੇ ਨੂੰ ਵੀ ਹੁੰਦੀ ਹੈ, ਜੇ ਅ, ਤੁਸੀਂ ਐਜ਼ ਏ ਐਡਵੋਕੇਟ ਵੀ ਤੁਸੀਂ ਇਸ ਚੀਜ਼ ਨੂੰ ਜਾਣਦੇ ਹੋ ਕਿ ਜੇਕਰ ਸਮਨਿੰਗ ਹੁੰਦੀ ਹੈ ਤੇ ਬੰਦੇ ਨੂੰ ਪੇਸ਼ ਹੋਣਾ ਪੈਂਦਾ, ਲੇਕਿਨ ਨੋ ਸੰਮਨ ਹੋਣਾ, ਉਸ ਤੋਂ ਪੇਸ਼ ਨਾ ਹੋਣਾ, ਕੀ ਲੱਗਦਾ ਨਹੀਂ ਇਹ ਵੀ?
ਹਾਂਜੀ, ਜਦੋਂ ਬੰਦੇ ਨੂੰ ਇਹ ਪਤਾ ਹੋਏਗਾ ਕਿ ਮੇਰੀ ਸੁਣੀ ਹੀ ਨਹੀਂ ਜਾਣੀ ਹੈ, ਉਹ ਕੀ ਕਰੇਗਾ, ਕਿੱਥੇ ਜਾਏਗਾ ਇਨਸਾਫ ਲੈਣ ਵਾਸਤੇ? ਜਦੋਂ ਇਨਸਾਫ ਵਾਲੀਆਂ ਥਾਵਾਂ ਦੇ ਉੱਤੇ ਵੀ ਉਹ ਬੰਦੇ ਬੈਠੇ ਹੋਣਗੇ ਜਿਨ੍ਹਾਂ ਦਾ ਨਜ਼ਰ ਆ ਰਿਹਾ, ਉਹਨਾਂ ਇਨਸਾਫ ਨਹੀਂ ਦੇਣਾ, ਕੀ ਕਰੇਗਾ, ਕਿੱਥੇ ਕਿੱਥੇ ਜਾਏਗਾ ਆਦਮੀ?
ਕੀ ਕੋਰਟ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ?
ਉਹਨਾਂ ਨੇ
ਕਿਉਂਕਿ ਕੋਰਟ ਨੇ ਵੀ ਹੁਣ ਆਰਡਰ ਕੀਤਾ ਉਸ ਤੋਂ ਬਾਅਦ ਵੀ।
ਬਿਲਕੁਲ
ਨਹੀਂ, ਕੋਰਟ 'ਚ ਤਾਂ ਵਿਸ਼ਵਾਸ ਹੈਗਾ ਹੀ ਹੈ, ਜੁਡੀਸ਼ਰੀ 'ਤੇ ਵਿਸ਼ਵਾਸ ਹੈਗਾ।
ਨਹੀਂ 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 ਜੁਡੀਸ਼ਰੀ ਦਾ ਜੁਡੀਸ਼ਰੀ ਦਾ ਵਿਸ਼ਵਾਸ ਹੈ।
ਹਾਂਜੀ ਹਾਂਜੀ
ਦੇਖੋ, ਦੋ ਗੱਲਾਂ ਨੇ ਜੋ ਜੁਡੀਸ਼ਰੀ ਦੇ ਫੈਸਲੇ ਤੋਂ ਬਾਅਦ ਵੀ ਕੀਤਾ ਗਿਆ। ਜਿਸ ਤਰ੍ਹਾਂ ਇਹ ਮੈਂ ਕਹਿ ਰਿਹਾ ਸੀਗਾ ਕਿ ਦਿੱਲੀ ਦੀ ਸਰਕਾਰ ਕੌਣ ਚਲਾਏਗਾ, ਕਿਹਦੇ ਕੋਲ ਪਾਵਰ ਹੋਏਗੀ, ਜੁਡੀਸ਼ਰੀ ਨੇ ਤਾਂ ਫੈਸਲਾ ਕਰਤਾ ਕਿ ਇਲੈਕਟਡ ਗਵਰਨਮੈਂਟ ਦੀ ਪਾਵਰ ਹੈ। ਉਸ ਤੋਂ ਬਾਅਦ ਇਹ ਤਹੱਈਆ ਕੀਤਾ ਹੋਇਆ ਵੀ ਇਹਨਾਂ ਨੂੰ ਖਰਾਬ ਕਰਨਾ, ਇਹਨਾਂ ਨੂੰ ਅੰਦਰ ਕਰਨਾ, ਔਰ ਇਹਨਾਂ ਨੇ ਬਾਅਦ ਆਰਡੀਨੈਂਸ ਲਿਆਂਦਾ ਔਰ ਬਾਅਦ ਚ ਪਾਰਲੀਮੈਂਟ ਚ ਪਾਸ ਕਰਾਇਆ। ਕੀ ਮੈਜੋਰਟੀ ਗਵਰਨਮੈਂਟ ਦਾ ਮਤਲਬ ਡਿਕਟੇਟਰਸ਼ਿਪ ਹੁੰਦੀ ਹੈ? ਕੀ ਚੀਫ ਜਸਟਿਸ ਆਫ ਇੰਡੀਆ ਕੁਛ ਨਹੀਂ ਹੈ? ਜੇ ਇਲੈਕਸ਼ਨ ਕਮਿਸ਼ਨਰ ਦੇ ਬਾਰੇ 'ਚ, ਚੀਫ ਇਲੈਕਸ਼ਨ ਕਮਿਸ਼ਨਰ ਦੇ ਬਾਰੇ 'ਚ ਫੈਸਲਾ ਕਰਦਾ ਹੈ ਜਾਂ ਇਲੈਕਸ਼ਨ ਕਮਿਸ਼ਨਰ ਦੇ ਜਿਹੜੀ ਆ ਉਹ ਸਿਲੈਕਸ਼ਨ ਦਾ ਫੈਸਲਾ ਕਰਦਾ ਹੈ ਜਿਹਦੇ 'ਚ ਚੀਫ ਜਸਟਿਸ ਆਫ ਇੰਡੀਆ ਹੋਏਗਾ, ਕੀ ਤਕਲੀਫ ਹੈ ਜੀ? ਇੱਕ ਪ੍ਰਾਈਮ ਮਿਨਿਸਟਰ, ਇੱਕ ਲੀਡਰ ਆਫ ਆਪੋਜੀਸ਼ਨ, ਇੱਕ ਚੀਫ ਜਸਟਿਸ ਆਫ ਇੰਡੀਆ। ਨਹੀਂ ਵੀ ਨਹੀਂ, ਚੀਫ ਜਸਟਿਸ ਆਫ ਇੰਡੀਆ ਨਹੀਂ ਹੋ ਸਕਦਾ। ਸੋ ਇਸ ਕਰਕੇ ਵਿਸ਼ਵਾਸ ਜੁਡੀਸ਼ਰੀ ਤੇ ਤਾਂ ਹੈਗਾ, ਪਰ ਜੁਡੀਸ਼ਰੀ ਨੂੰ ਵੀ ਇਹ ਵੀਕਨ ਕਰ ਰਹੇ ਆ, ਕਮਜ਼ੋਰ ਕਰ ਰਹੇ ਆ। ਜੁਡੀਸ਼ਰੀ ਦੇ ਫੈਸਲੇ ਨਹੀਂ ਮੰਨੇ, ਪਾਰਲੀਮੈਂਟਰੀ ਜਿਹੜੀ ਮੈਜੋਰਟੀ ਹੈ ਉਹਦਾ ਨਜਾਇਜ਼ ਫਾਇਦਾ ਉਠਾਇਆ।
ਲੇਕਿਨ ਵਾਲੀ ਸਾਹਿਬ, ਉਹ ਕਹਿੰਦੇ ਕਿ ਚੋਣ ਜਾਬਤਾ ਲੱਗਾ ਹੋਇਆ, ਈਡੀ ਉਹਨਾਂ ਦੇ ਹੱਥ 'ਚ ਨਹੀਂ ਹੈ, ਜੋ ਕੋਰਟ ਨੇ ਫੈਸਲਾ ਕੀਤਾ, ਜੋ ਕੋਰਟ ਨੇ ਫਰਮਾਨ ਦਿੱਤੇ, ਉਹ ਉਹਨਾਂ ਨੂੰ ਮੰਨਣੇ ਪੈਣੇ ਸੀਗੇ।
ਅਰੇ ਬੱਚੇ ਬੱਚੇ ਨੂੰ ਪਤਾ ਹੈ ਕਿ ਈਡੀ, ਸੀਬੀਆਈ, ਇਨਕਮ ਟੈਕਸ ਇਹ ਸਾਰੇ ਹੱਥ 'ਚ ਨੇ, ਇਹ ਕਿਹਨੂੰ ਨਹੀਂ ਪਤਾ। ਇਹ ਚੋਣ ਜਾਬਤਾ ਅਸੀਂ ਚਾਲੀ ਸਾਲ ਹੋ ਗਏ ਦੇਖਦੇ ਹਾਂ ਕਿ ਚੋਣ ਜਾਬਤੇ 'ਚ ਕੀ ਕੀ ਹੁੰਦਾ ਰਿਹਾ। ਮੋਦੀ ਜੀ ਨੇ ਕਈ ਵਾਰੀ ਚੋਣ ਜਾਬਤੇ, ਇੱਕ ਵਾਰੀ ਬਜਟ ਵੀ ਪੇਸ਼ ਕਰਕੇ ਕਈ ਤਰ੍ਹਾਂ ਦੀ ਫੈਸਿਲਿਟੀ ਦਿੱਤੀਆਂ। ਇਲੈਕਸ਼ਨ ਕਮਿਸ਼ਨ ਜਿਹੜਾ ਚੁੱਪ ਹੈ, ਠੀਕ ਹੈ, ਜੁਡੀਸ਼ਰੀ ਨੂੰ ਵੀਕ ਕਰਤਾ ਹੈ। ਇਹ ਜਿੰਨੇ ਚੈਨਲ ਹੈ, ਮੀਡੀਆ, ਇਹ ਫੋਰਥ ਪਿਲਰ ਹੈ, ਫੋਰਥ ਐਸਟੇਟ ਕਿਹਾ ਜਾਂਦਾ ਹੈ। ਉਹ ਤੁਸੀਂ ਦੇਖੋ, ਤੁਸੀਂ ਲੋਕ ਜਿਹੜਾ ਕਵਰ ਕਰਦੇ ਹੋ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਸਾਡੇ ਭੈਣ ਭਰਾ ਜਿਹੜੇ ਬਹੁਤ ਅੱਛਾ ਕਵਰ ਕਰ ਰਹੇ ਆ। ਲੋਕੀ ਜਦੋਂ ਟੀਵੀ ਔਨ ਕਰਦੇ, ਚੈਨਲ ਹੈ ਹੰਡਰਡ ਪਰਸੈਂਟ, ਇੱਕ ਦੋ ਚੈਨਲ ਨੂੰ ਛੱਡ ਕੇ ਕੀ ਇਨਫੋਰਮੇਸ਼ਨ ਲੋਕਾਂ ਤੱਕ ਜਾ ਰਹੀ ਹੈ? ਸਾਰੀ ਡਿਸਟੋਰਟਡ ਇਨਫੋਰਮੇਸ਼ਨ ਜਾ ਰਹੀ ਹੈ। ਔਰ ਉਹਨੂੰ ਪਤਾ ਕਿ ਮੈਂ ਗਲਤ ਬਿਆਨੀ ਕਰਾਂਗਾ, ਸੌ ਬੰਦੇ, ਪੰਜ ਕੁ ਬੰਦੇ ਪੜ੍ਹੇ ਲਿਖੇ ਸੋਚਣ ਵਾਲੇ ਹੁੰਦੇ ਨੇ, ਪਚਾਨਵੇਂ ਨੇ ਤਾਂ ਵੋਟ ਪਾ ਦੇਣੀ।
ਲੇਕਿਨ ਵਾਲੀਆ ਸਾਹਿਬ, ਉਹਨਾਂ ਵੱਲੋਂ ਕਿਹਾ ਜਾ ਰਿਹਾ ਬੀਜੇਪੀ ਵੱਲੋਂ ਕਿ ਚਾਰ ਸੌ ਪਾਰ, ਇਸ ਵਾਰ ਚਾਰ ਸੌ ਪਾਰ, ਲੱਗਦਾ ਕਿ ਚਾਰ ਸੌ ਪਾਰ ਹੋ ਪਾਏਗਾ?
ਸੋ ਦੇਖੋ, ਇਹ ਇੱਕ ਹੈਗਾ ਸਾਈਕੋਲੋਜੀਕਲ ਵਾਰਫੇਅਰ ਕਿ ਚਾਰ ਸੌ ਪਾਰ ਕਹੋ, ਇੱਕ ਤਾਂ ਆਪੋਜੀਸ਼ਨ ਜਿਹੜੀ ਹੈ ਉਹ ਡੀਮੋਰਲਾਈਜ਼ ਹੋ ਜਾਏਗੀ, ਇੱਕ ਕੱਲ੍ਹ ਨੂੰ ਜਿਹੜੀ ਹੇਰਾਫੇਰੀ ਕਰਨੀ ਉਹਨੂੰ ਜਸਟੀਫਾਈ ਕਰਨਾ ਕਿ ਚਾਰ ਸੌ ਜਿਹੜੇ ਆ ਇਹ ਲੈ ਕੇ ਕੋਈ ਬੰਦਾ ਜਿਹੜਾ ਹੈ, ਵੈਸੇ ਤਾਂ ਪਾਰਲੀਮੈਂਟ 'ਚ ਮੈਂ ਤਾਂ ਹੈਰਾਨ ਹਾਂ, ਪਾਰਲੀਮੈਂਟ 'ਚ ਪ੍ਰਾਈਮ ਮਿਨਿਸਟਰ ਸਟੇਟਮੈਂਟ ਦੇ ਰਿਹਾ, ਉਹ ਕਿਸ ਬੇਸ 'ਤੇ ਦੇ ਰਿਹਾ ਹੈ ਕਿ ਚਾਰ ਸੌ ਪਾਰ ਅਸੀਂ ਹੋਣਾ? ਪਾਰਲੀਮੈਂਟ 'ਚ ਜੋ ਕਿਹਾ ਜਾਂਦਾ ਉਹਦਾ ਜਾਂ ਤਾਂ ਫਿਰ ਇਹਨਾਂ ਨੇ ਸੋਚਿਆ ਹੋਇਆ ਕਿ ਅਸੀਂ ਇਹ ਗਲਤ ਕਾਰਨਾਮੇ ਕਰਨੇ ਆ ਤੇ ਚਾਰ ਸੌ 'ਤੇ ਪਹੁੰਚਣਾ, ਤਿੰਨ ਸੌ ਸੱਤਰ 'ਤੇ ਪਹੁੰਚਣਾ। ਸਾਡੀ ਆਪਣਾ ਓਪੀਨੀਅਨ ਹੈ ਦੋ ਸਵਾ ਦੋ ਸੌ ਤੋਂ ਉੱਤੇ ਨਹੀਂ ਜਾਂਦੀ।
ਵਾਲੀਆ ਸਾਹਿਬ, ਤੁਸੀਂ ਦੋ ਸੌ ਸਵਾ ਦੋ ਸੌ ਕਹਿ ਰਹੇ ਹੋ, ਲੇਕਿਨ ਬੜੇ ਬਾਲੀਵੁੱਡ ਦੇ ਅਦਾਕਾਰ ਜਿਹੜੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਖੜ੍ਹੇ ਕੀਤੇ ਜਾਵੇ, ਕੰਗਨਾ ਰਣੌਤ ਦੀ ਗੱਲ ਕੀਤੀ ਜਾਵੇ, ਹੋਰ ਵੀ ਕਈ ਬਾਲੀਵੁੱਡ ਅਦਾਕਾਰ ਜਿਹੜੇ ਨੇ ਖੜ੍ਹੇ ਕੀਤੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਬੀਜੇਪੀ ਡਾਊਨਫਾਲ ਨਜ਼ਰ ਆ ਰਹੀ ਹੈ ਕਿ ਲੱਗਦਾ ਕਿ ਹਾਂ ਵੀ ਉਹਨਾਂ ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ, ਉਹਨੂੰ ਲੈ ਕੇ ਜਿਹੜੀ ਆ ਇੰਪਲੀਮੈਂਟ ਕਰਦੇ ਨਜ਼ਰ ਆ ਰਹੇ?
ਦੇਖੋ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਵੀ ਔਰ ਜੋ ਸਾਡੀ ਪਾਰਟੀ ਦਿੱਲੀ 'ਚ ਕਰ ਰਹੀ ਹੈ ਜਾਂ ਇਸ ਵੇਲੇ ਆਪੋਜੀਸ਼ਨ ਦਾ ਇੰਡੀਆ ਪੂਰਾ ਗਠਬੰਧਨ ਬਣਿਆ ਹੋਇਆ ਔਰ ਉਹ ਹਰ ਸਟੇਟ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਜੋ ਫਾਰਮਰਸ ਦੀ ਐਜੀਟੇਸ਼ਨ ਹੋਈ ਹੈ, ਜੋ ਵਕੀਲ ਈ ਵੀ ਐਮ ਦੇ ਅਗੇਂਸਟ ਲਾਮਬੰਦ ਹੋਏ ਹੋਏ ਲੱਖਾਂ 'ਚ, ਇਹ ਚੈਨਲ ਨਹੀਂ ਦਿਖਾ ਰਹੇ। ਉਹ ਕਹਿੰਦੇ ਅਸੀਂ ਮਰ ਜਾਵਾਂਗੇ, ਅਸੀਂ ਈ ਵੀ ਐਮ ਜਿਹੜਾ ਨਹੀਂ ਚੱਲਣ ਦੇਣੀ, ਇਹ ਸਾਰਾ ਜਿਹੜਾ ਉਹ ਫਿਜ਼ੀਕਲੀ ਹੋਣਾ ਚਾਹੀਦਾ।
ਕੰਗਨਾ ਰਣੌਤ ਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਇਹ ਲੋਕਾਂ ਨੂੰ ਜਾਗਰਿਤ ਕਰਨ ਦੀ ਗੱਲ ਹੈ। ਔਰ ਉਸ ਦਿਨ ਵੀ ਸੇਠੀ ਸਾਹਿਬ ਨੇ ਵੀ ਗੱਲ ਕੀਤੀ ਵੀ ਸੜਕਾਂ 'ਤੇ ਆਉਣਾ ਪਏਗਾ, ਇਹ ਮਹੀਨਾ ਸੜਕਾਂ 'ਤੇ ਆਉਣਾ ਪਏਗਾ, ਲੋਕਾਂ ਨੂੰ ਜਾਗਰਿਤ ਕਰਨਾ। ਔਰ ਲੋਕਾਂ ਨਾਲ ਜਦੋਂ ਅਸੀਂ ਗੱਲ ਕਰਾਂਗੇ ਨਾ, ਫੈਕਟ ਜਿਹੜੇ ਦੱਸੇ ਵੀ ਨੇ ਅੱਜ, ਇੰਡੀਆ ਦੇ ਵਿੱਚ ਇੱਕ ਪਰਸੈਂਟ ਲੋਕਾਂ ਕੋਲ ਪਹਿਲੀ ਵਾਰ ਇਤਿਹਾਸ 'ਚ ਸਾਢੇ ਬਾਈ ਪਰਸੈਂਟ ਆਮਦਨ ਟੋਟਲ ਦੇਸ਼ ਦੀ ਇੱਕ ਪਰਸੈਂਟ ਲੋਕਾਂ ਕੋਲ ਗਈ ਹੈ। ਕਿਹਦਾ ਰਾਜ ਹੈ ਇਹ? ਅਸੀਂ ਮੁੱਦੇ ਜਿਹੜੇ ਚੁੱਕਾਂਗੇ, ਸਾਨੂੰ ਇਹ ਪਤਾ ਕਿ ਕਦੋਂ ਜਿਹੜੀ ਕੈਂਪੇਨ ਹੈ ਉਹ ਅਸੀਂ ਹਾਈਟ 'ਤੇ ਲੈ ਕੇ ਜਾਣੀ ਹੈ ਔਰ ਹੌਲੀ ਹੌਲੀ ਜਿਹੜੀ ਆ ਉਹ ਅਸੀਂ ਇਹਨੂੰ ਜਿਹੜੇ ਲੋਕਾਂ ਨੂੰ ਅਵੇਕਨ ਕਰ ਰਹੇ ਹਾਂ, ਅਸੀਂ ਗਲੀ ਗਲੀ ਜਾ ਰਹੇ ਹਾਂ। ਔਰ ਇੱਕ ਹੋਰ ਲਾਸਟ ਚੀਜ਼ ਮੈਂ ਕਹਿ ਦਾਂ ਕਿ ਜਿਹੜਾ ਇਹਨਾਂ ਨੇ ਸਾਡੇ ਸੁਪਰੀਮੋ ਨੂੰ ਅਰੈਸਟ ਕੀਤਾ ਨਾ, ਉਹ ਸ਼ਖਸੀਅਤ ਬਾਰੇ ਚ ਕਿ ਹਮ ਉਹ ਪੱਤੇ ਨਹੀਂ हैं जो शाखाओं से गिरकर बिखर जाएं, आंधियों को कह दो कि अपनी औकात में रहें, आंधियों से कह दो कि अपनी औकात में रहें। ਸੋ ਅਸੀਂ ਫਿਰ ਗੁਬਾਰੇ ਨੂੰ ਦੱਬਿਆ ਜਾਂਦਾ, ਉਹ ਇੱਕਦਮ ਉੱਪਰ ਆਉਂਦਾ ਔਰ ਉਹੀ ਹੋਏਗਾ ਇਹਨਾਂ ਇਲੈਕਸ਼ਨ 'ਚ ਵੀ। Thank you.
ਪਾਰਟੀਆਂ ਨਾਲ ਜੁੜੀਆਂ, ਕਿਉਂਕਿ ਸੈਂਟਰ ਗਵਰਨਮੈਂਟ ਹੈ, ਮੋਦੀ ਸਾਹਿਬ ਦੀ ਸਰਕਾਰ 'ਚ ਬੈਠੇ ਨੇ, ਸਾਰੀਆਂ ਏਜੰਸੀਆਂ ਨੂੰ ਆਪਣੇ ਨਾਲ ਰੱਖ ਕੇ ਉਹ ਚੱਲ ਰਹੇ ਨੇ।
ਕਿਸ ਤਰ੍ਹਾਂ ਕਿਸੇ ਨੂੰ ਗ੍ਰਿਫਤਾਰ ਕਰਨਾ ਹੈ, ਕਿਸ ਤਰ੍ਹਾਂ ਕਿਸੇ ਨੂੰ ਬਲੈਕਮੇਲ ਕਰਨਾ, ਮੈਂ ਆਲਰੇਡੀ ਪਰਸੋਂ ਦੀ ਪ੍ਰੈਸ ਕਾਨਫਰੰਸ ਦੱਸਿਆ ਸੀ ਕਿਸ ਤਰ੍ਹਾਂ ਚਾਲੀ ਕੰਪਨੀਆਂ ਨੂੰ ਈਡੀ ਦਾ ਰੇਡ ਕਰਨ ਤੋਂ ਬਾਅਦ, ਇਨਕਮ ਟੈਕਸ ਦਾ ਰੇਡ ਕਰਨ ਤੋਂ ਬਾਅਦ ਉਹਨਾਂ ਕੋਲੋਂ ਇਲੈਕਟ੍ਰਿਕ ਬੌਂਡ ਰਿਸ਼ਵਤ ਦੇ ਤੌਰ ਤੇ ਲਿੱਤੇ। ਕੀ ਮੋਦੀ ਸਾਹਿਬ ਤੇ ਜਾਂ ਬੀਜੇਪੀ ਤੇ ਕਰਪਸ਼ਨ ਐਕਟ ਥੱਲੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ? ਹਿੰਦੁਸਤਾਨ ਦੀਆਂ ਬੇਸ਼ੁਮਾਰ ਜਿਹੜੀਆਂ ਪ੍ਰਾਪਰਟੀਆਂ ਆ, ਰੇਲਵੇ ਤੋਂ ਲੈ ਕੇ, ਏਅਰਪੋਰਟ ਤੋਂ ਲੈ ਕੇ, ਬੰਦਰਗਾਹ ਨੂੰ ਲੈ ਕੇ, ਹਰ ਪਬਲਿਕ ਲਿਮਟਿਡ ਕੰਪਨੀ ਨੂੰ ਆਪਣੇ ਦੋਸਤਾਂ ਨੂੰ ਦਿੱਤੀਆਂ, ਕੀ ਇਹਨਾਂ ਤੇ criminal breach of trust the F I R ਨਹੀਂ ਲੌਜ ਹੋਣੀ ਚਾਹੀਦੀ? ਜਿਸ ਤਰ੍ਹਾਂ ਉਹਨਾਂ ਨੇ ਚੀਟਿੰਗ ਅਤੇ ਫੋਰਜਰੀ ਕਰਕੇ ਪ੍ਰੋਫਿਟੇਬਲ ਕੰਪਨੀਆਂ ਨੂੰ, ਲਾਸ ਲਾਸ ਵੀ ਨਹੀਂ ਸੀਗੀਆਂ, ਪ੍ਰੋਫਿਟੇਬਲ ਕੰਪਨੀ ਨੂੰ ਅਡਾਨੀ ਅੰਬਾਨੀ ਦੇ ਹਵਾਲੇ ਕੀਤੀਆਂ। ਕੀ ਕਿਸੇ ਪੋਲੀਟੀਕਲ ਪਾਰਟੀ 'ਚ ਹਿੰਮਤ ਹੈਗੀ ਹੈ, ਜਿਹੜੀਆਂ ਜਿਹੜੀਆਂ ਇੰਡੀਅਨ ਟੀਮ ਬਣੀ ਹੈ, ਚੌਵੀ ਚੌਵੀ ਪਾਰਟੀਆਂ ਮਿਲੀਆਂ, ਜਿੰਨੀ ਦੇਰ ਇਹ ਸੜਕ ਤੇ ਨਿਕਲ ਕੇ ਇਹ ਗੱਲ ਨਹੀਂ ਕਰਨਗੀਆਂ ਕਿ ਜੇ ਸਰਕਾਰ ਸਾਡੀ ਆਏਗੀ ਤੇ ਇਹ ਲੋਕਾਂ ਨੂੰ, ਚਾਹੇ ਅਡਾਨੀ ਹੋਵੇ ਚਾਹੇ ਅੰਬਾਨੀ ਹੋਵੇ, ਜਿੰਨੇ ਹਿੰਦੁਸਤਾਨ ਨੂੰ ਲੁੱਟਿਆ, ਚਾਹੇ ਉਹ ਅਮਿਤ ਸ਼ਾਹ ਹੋਵੇ ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਜਿੰਨੇ ਹਿੰਦੁਸਤਾਨ ਨੂੰ ਲੁੱਟਿਆ, ਜਿੰਨੇ ਹਿੰਦੁਸਤਾਨ ਨੂੰ ਬੇਵਕੂਫ ਬਣਾਇਆ, ਉਹਨੂੰ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ। ਜਿੰਨੀ ਦੇਰ ਇਹ ਨਹੀਂ ਬੋਲਣਗੇ, ਉਨੀ ਦੇਰ ਲੋਕੀ ਲੋਕੀ ਇਹਨਾਂ ਤੇ ਯਕੀਨ ਨਹੀਂ ਕਰਨਗੇ। ਇਸੇ ਕਾਰਨ ਮੈਂ ਅਸੀਂ ਪਿਛਲੇ ਪਹਿਲੇ ਵੀ ਇੱਕ ਰਿਕੁਐਸਟ ਕੀਤੀ ਸੀ ਪਾਰਟੀ ਨੂੰ ਕਿ ਸੜਕਾਂ ਤੇ ਨਿਕਲੋ। ਇਹ ਬਾਬਾ, ਇਲੈਕਟ੍ਰਿਕ ਬੌਂਡ ਇੰਨਾ ਵੱਡਾ ਸਕੈਮ ਸੁਪਰੀਮ ਕੋਰਟ ਨੇ ਤੁਹਾਨੂੰ ਦੇ ਦਿੱਤਾ ਹੈ। ਹਜ਼ਾਰਾਂ ਇਹ ਜਿਹੜੇ ਕਰੋੜ ਰੁਪਇਆ ਮੋਦੀ ਸਾਹਿਬ ਨੇ ਆਪਣੇ ਖਾਤੇ 'ਚ ਬਲੈਕਮੇਲ ਕਰਕੇ ਪਵਾਇਆ। ਪਹਿਲੇ ਈਡੀ ਦਾ ਰੇਡ ਕਰਵਾਇਆ, ਇਨਕਮ ਟੈਕਸ ਦਾ ਰੇਡ ਕਰਵਾਇਆ, ਫਿਰ ਹੁਣੇ ਲੇਟੈਸਟ ਆਇਆ ਕਿ ਜਿੰਦਲ ਗਰੁੱਪ ਦੇ ਕੋਲੋਂ ਇੱਕ ਸੌ ਪਚਾਨਵੇਂ ਕਰੋੜ ਰੁਪਏ ਲੈ ਲਿਆ ਉਹਨਾਂ ਨੇ। ਔਰ ਜਿੰਦਲ, ਸੱਜਣ ਜਿੰਦਲ ਜਿਹੜਾ ਹੈ, ਉਹ ਤੇ ਰੇਪ ਦਾ ਇਨਕੁਆਇਰੀ ਸੀ, ਉਹਨੂੰ ਕੱਲ ਮੇਰਾ ਖਿਆਲ ਰੇਪ ਦੀ ਇਨਕੁਆਇਰੀ ਚ ਉਹਨੂੰ ਇਨਕੁਆਇਰੀ ਚ ਉਹਨੂੰ ਦੁਖਾਨਾ ਨੰਬਰ ਦੋ ਬਰੀ ਕਰ ਦਿੱਤਾ ਉਹਨਾਂ ਨੇ।
ਲੇਕਿਨ
ਇਹ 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 ਬਲੈਕਮੇਲਿੰਗ ਤੇ ਹੋਰ ਕੀ ਹੈ? ਪਹਿਲੇ ਕਿਸੇ ਤੇ ਰੇਪ ਦਾ ਪਰਚਾ ਦਰਜ ਕਰਾਓ, ਫਿਰ ਉਹ ਤੋਂ ਇੱਕ ਸੌ ਪਚਾਨਵੇਂ ਕਰੋੜ ਦਾ ਬੌਂਡ ਲੈ ਲਓ ਤੇ ਫਿਰ ਉਹ ਠੀਕ ਹੋ ਗਿਆ। ਫਿਰ ਉਹਨੇ ਬੀਜੇਪੀ ਜੁਆਇਨ ਕਰ ਲਈ ਸਰ, ਜਿੰਦਲ ਗਰੁੱਪ ਨੇ ਬੀਜੇਪੀ ਜੁਆਇਨ ਕਰ ਲਈ। ਗਰੁੱਪ ਨੂੰ ਜੁਆਇਨ ਕਰਾਉਂਦਾ, ਅਗਰ ਕੇਜਰੀਵਾਲ ਸਾਹਿਬ ਬੀਜੇਪੀ ਨੂੰ ਜੁਆਇਨ ਕਰ ਲੈਂਦੇ ਤੇ ਉਹਨਾਂ ਤੇ ਪਰਚਾ ਨਹੀਂ ਸੀ ਹੋਣਾ। ਜੇ ਜੇ ਲਾਲੂ ਪ੍ਰਸਾਦ ਬੀਜੇਪੀ ਚ ਆ ਜਾਂਦਾ ਤੇ ਉਹ ਤੇ ਪਰਚਾ ਨਹੀਂ ਸੀ ਹੋਣਾ।
ਲੇਕਿਨ ਤੁਸੀਂ
ਮਤਲਬ ਕਿ ਇਹਨਾਂ ਦੀ ਕਿਸ ਕਿਸ ਤਰੀਕੇ ਨਾਲ ਡੈਮੋਕ੍ਰੇਸੀ ਨੂੰ ਕਿਉਂ ਖਤਮ ਕਰ ਰਹੇ ਨੇ? ਕਿਉਂ ਇਸ ਹਿੰਦੂ ਸਾਡੇ ਕਨਸਟੀਟਿਊਸ਼ਨ ਹੀ ਖਤਮ ਕਰ ਰਹੇ, ਕਾਨੂੰਨ ਹੀ ਬਦਲ ਦਿੱਤੇ ਸਾਰੇ।
ਲੇਕਿਨ ਤੁਹਾ- ਤੁਹਾਡੇ ਵੱਲੋਂ ਬਾਰ-ਬਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਪਾਰਟੀ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸੜਕਾਂ ਤੇ ਉਤਰਿਆ ਜਾਏ। ਕਾਰਨ ਕੀ ਸਮਝਦੇ ਹੋ ਤੁਸੀਂ ਕਿ ਨਹੀਂ ਉਤਰਿਆ ਜਾ ਰਿਹਾ?
ਸਰ, ਕਾਰਨ ਮੈਂ ਦੱਸਦਾ ਕਿ ਮੇਨ ਮੁੱਦਿਆਂ ਤੋਂ ਜਿਹੜੇ ਮੋਦੀ ਸਾਹਿਬ ਸਾਨੂੰ ਭਟਕਾ ਰਹੇ ਨੇ, ਕਦੀ ਮੰਦਰ ਵਾਲੇ ਪਾਸੇ ਲੈ ਜਾਂਦੇ ਨੇ, ਕਦੀ ਕਿਸੇ ਹੋਰ ਮਸਲੇ ਤੇ ਲੈ ਜਾਂਦੇ। ਮਸਲਾ ਤੇ ਪਾਵਰਟੀ।
ਆਮ ਆਦਮੀ ਪਾਰਟੀ ਕਿਉਂ ਨਹੀਂ ਨਿਕਲ ਪਾ ਰਹੀ ਜੀ ਦੱਸੋ?
ਦੇਖੋ ਦੇਖੋ ਇਸ ਮੁਲਕ ਵਿੱਚ ਪਾਵਰਟੀ ਅਗਰ ਦੇਖੋ ਤੇ ਇੱਕ ਸੌ ਗਿਆਰਾਂ ਨੰਬਰ ਤੇ ਅਸੀਂ ਗਰੀਬੀ ਦੇ ਵਿੱਚ ਹੈਗੇ ਸਰ। ਪਰ ਕੈਪੀਟਾ ਇਨਕਮ ਸਾਡੀ ਸਰ ਬੰਗਲਾਦੇਸ਼, ਪਾਕਿਸਤਾਨ, ਨੇਪਾਲ, ਸ਼੍ਰੀਲੰਕਾ ਤੋਂ ਵੀ ਅਸੀਂ ਡਾਊਨ ਆ ਸਰ। ਅਸੀਂ ਮੁੱਦਿਆਂ ਤੇ ਕਿਉਂ ਨਹੀਂ ਆਉਂਦੇ? ਸਾਡੇ ਨੌਜਵਾਨ ਕਿੰਨੇ ਬੇਰੋਜ਼ਗਾਰ ਹੈ, ਉਸ ਮੁੱਦੇ ਤੇ ਇਹ ਨਹੀਂ ਆਉਣ ਦਿੰਦੇ ਸਾਨੂੰ ਸਰ।
ਵੈਸੇ।
ਲੇਕਿਨ ਸੇਠੀ ਸਾਹਿਬ, ਤੁਹਾਡੀ ਜਿਹੜੀ ਆਵਾਜ਼ ਆ ਉਹ ਲੋਕ ਕਿਉਂ ਨਹੀਂ ਸੁਣ ਰਹੇ? ਤੁਸੀਂ ਵੀ ਆਮ ਆਦਮੀ ਪਾਰਟੀ ਦੇ ਬੜੇ ਲੰਮੇ ਚਿਰ ਤੋਂ ਚਿਹਰਾ ਰਹੇ ਹੋ, ਤੁਸੀਂ ਵੀ ਐਡਵੋਕੇਟ ਹੋ, ਕਿਉਂ ਨਹੀਂ ਲੋਕ ਆ ਪਾ ਰਹੇ?
ਸਰ ਸਰ ਮੁਲਕ ਨੂੰ ਆਜ਼ਾਦ ਹੋਇਆ ਸਰ ਤਕਰੀਬਨ ਸਰ ਪਚੱਤਰ ਸਾਲ ਹੋ ਗਏ ਸਰ। ਲੋਕੀ ਸਰ ਸਾਰਿਆਂ ਨੂੰ ਦੇਖ ਚੁੱਕੇ ਆ ਔਰ ਔਰ ਲੋਕਾਂ ਨੂੰ ਸਰ ਨਾਮੋਸ਼ੀ ਆ ਸਰ। ਤੀਹ ਪਰਸੈਂਟ ਲੋਕ ਅੱਜ ਵੀ ਸਰ, ਪੈਂਤੀ ਪਰਸੈਂਟ ਲੋਕ ਅੱਜ ਵੀ ਵੋਟ ਨਹੀਂ ਪਾਉਂਦੇ ਸਰ।
ਉਹ ਕਿਉਂ ਨਹੀਂ ਪਾਉਂਦੇ ਸਰ ਵੋਟ? ਕਿਉਂਕਿ ਉਹਨਾਂ ਨੂੰ ਲੱਗਦਾ ਸਾਰੇ ਹੀ ਚਿਹਰੇ ਸੇਮ ਹੈ ਸਰ। ਇਸ ਕਾਰਨ ਇਸ ਵਾਰ ਪਾਰਟੀ ਨੂੰ ਆਪਣੇ ਸਾਫ ਸਾਫ ਅੱਛੇ ਚਿਹਰੇ ਦੇਣੇ ਪੈਣਗੇ ਔਰ ਮਜਬੂਰੀ ਨਾਲ, ਔਰ ਪੈਂਤੀ ਪਰਸੈਂਟ ਲੋਕਾਂ ਨੂੰ ਵੀ ਇੱਕ ਰਿਕੁਐਸਟ ਹੱਥ ਜੋੜ ਕੇ ਕਿ ਆਖਰੀ ਮੌਕਾ ਜੇ, ਅਗਰ ਤੁਸੀਂ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹੋ, ਅਗਰ ਤੁਸੀਂ ਕਨਸਟੀਟਿਊਸ਼ਨ, ਹਿੰਦੁਸਤਾਨ ਦੇ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੇ ਹੋ, ਤੇ ਰੱਬ ਦੇ ਵਾਸਤੇ ਇਸ ਵਾਰ ਵੋਟ ਜਿਹੜਾ ਨਾ ਮੈਰਿਟ ਤੇ ਪਾਓ, ਵਿਦਆਊਟ ਰਿਲੀਜਨ ਨੂੰ ਸੋਚਿਆ।
ਨਹੀਂ ਨਹੀਂ ਨਹੀਂ, ਅਸੀਂ ਪਬਲਿਕ ਨੂੰ।
ਨਹੀਂ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।